ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਡੇਲੀ TOPNEWS। ਇਸ ਵਕਤ ਜੇਕਰ ਗੱਲ ਕਰੀਏ ਤੇ ਰਾਤ ਦੇ ਬਾਰਾਂ ਵੱਜ ਗਏ ਆ ਤੇ TOPNEWS ਵੱਲੋਂ ਆਦਮਪੁਰ ਦੀ ਗਰਾਉਂਡ ਰਿਪੋਰਟ ਜਿਹੜੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿੱਥੇ ਪਹਿਲਗਾਮ 'ਚ ਹਮਲਾ, ਉੱਥੇ ਭਾਰਤ ਪਾਕਿਸਤਾਨ ਦੇ ਲੜਾਈ ਦੇ ਆਸਾਰ, ਤੇ ਉੱਥੇ ਜੇਕਰ ਆਦਮਪੁਰ ਦੀ ਆਪਾਂ ਗੱਲ ਕਰੀਏ ਤੇ ਆਦਮਪੁਰ ਬੜਾ ਸੈਂਸਿਟਿਵ ਏਰੀਆ, ਕਿਉਂਕਿ ਇੱਥੇ ਆਦਮਪੁਰ ਏਅਰਪੋਰਟ ਹੋਣ ਕਰਕੇ ਨਾਜ਼ੁਕ ਏਰੀਆ। ਤੇ ਅਸੀਂ ਸੋਚਿਆ ਕਿ ਅਸੀਂ ਗੱਲਬਾਤ ਕਰਦੇ ਹਾਂ, ਇੱਕ ਰਾਊਂਡ ਲਗਾਉਂਦੇ ਹਾਂ ਆਦਮਪੁਰ ਦਾ, ਕਿਉਂਕਿ ਆਦਮਪੁਰ ਆਦਮਪੁਰ ਇਲਾਕੇ ਦੇ ਲੋਕ ਜੇਕਰ ਸੁੱਤੇ ਆ, ਗੂੜ੍ਹੀ ਨੀਂਦ ਸੁੱਤੇ ਆ, ਤੇ ਉਹ ਪੰਜਾਬ ਪੁਲਿਸ ਕਰਕੇ ਕੀ ਸੇਫਟੀ ਜਿਹੜੀ ਆ ਇਹ ਉਹਨਾਂ ਦੇ ਹੱਥਾਂ 'ਚ ਆ। ਤੇ ਅੱਜ ਅਸੀਂ ਸੋਚਿਆ ਕਿ ਅਸੀਂ ਦੇਖਦੇ ਹਾਂ ਕਿ ਜਿਹੜੀ ਪੁਲਿਸ ਆ ਉਹ ਬਾਰਾਂ ਵਜੇ ਆਦਮਪੁਰ 'ਚ ਸਾਨੂੰ ਮਿਲਦੀ ਆ ਜਾਂ ਨਹੀਂ। ਤੇ ਅਸੀਂ ਇਸ ਵਕਤ ਗੱਡੀ ਰੋਕੀ, ਇੱਥੇ ਖੜ੍ਹੇ ਹਾਂ ਅਸੀਂ ਨਹਿਰ ਦੇ ਕੋਲ, ਜਿੱਥੇ ਕਿ ਇਹ ਆਦਮਪੁਰ ਹਵਾਈ ਅੱਡਾ ਤੇ ਪਰ ਇੱਕ ਸੌ ਬਾਰਾਂ ਨੰਬਰ ਵਾਲੀ ਗੱਡੀ ਜਿਹੜੀ ਆ ਉਹ ਸਾਨੂੰ ਮਿਲੀ ਤੇ ਗੱਲਬਾਤ ਉਹਨਾਂ ਨਾਲ ਕਰਦੇ ਹਾਂ ਕਿ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੀ?
ਠੀਕ ਹੈ ਜੀ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਐਸ ਪਵਨ ਕੁਮਾਰ।
ਅੱਛਾ ਜੀ, ਬਾਰਾਂ ਵਜੇ ਆ ਤੇ ਇੱਕ ਸੌ ਬਾਰਾਂ ਵਾਲੀ ਗੱਡੀ ਤੇ ਆਪਾਂ ਖੜੇ ਆ।
ਬਿਲਕੁਲ ਜੀ।
ਕੀ ਕੀ ਮਤਲਬ ਅੱਜ ਤੁਹਾਡਾ ਜਿਹੜਾ ਰਾਤ ਦਾ ਕੀ ਡਿਊਟੀ ਆ?
ਸਾਡੀ ਰਾਤ ਦੀ ਡਿਊਟੀ ਜੀ ਟੋਟਲ ਕੰਪਲੀਟ ਰੋਡ ਚੈੱਕ ਕਰਨੇ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਹਾਂ, ਮਾੜਾ ਅਨਸਰ ਕੋਈ ਵੀ ਹੋਵੇ ਉਹਨੂੰ ਚੈੱਕ ਕਰਨਾ।
ਹਾਂਜੀ। ਜੀ।
ਸਾਡੇ ਕੋਲ ਐਪ ਆ ਦਿੱਤੀ ਅਫਸਰਾਂ ਨੇ, ਉਹ ਅਸੀਂ ਐਪ 'ਚ ਉਸ ਬੰਦੇ ਦੀ ਫੋਟੋ ਖਿੱਚ ਕੇ ਪਾਈ ਦੀ ਆ ਜੀ।
ਜੀ।
ਉੱਥੋਂ ਪਤਾ ਲੱਗ ਜਾਂਦਾ ਵੀ ਇਹ ਬੰਦਾ ਕ੍ਰਿਮੀਨਲ ਆ ਤੇ ਸਾਨੂੰ ਉਦੋਂ ਪਤਾ ਲੱਗ ਜਾਂਦਾ, ਅਸੀਂ ਉਹਨੂੰ ਰਾਉਂਡ ਅਪ ਕਰਕੇ ਥਾਣੇ ਛੱਡ ਠੀਕ ਹੈ ਜੀ।
ਜੀ। ਥਾਣੇ ਛੱਡ ਜਾਂਦੇ ਆ। ਹੋਰ ਕੀ ਕੀ ਕੰਮ ਆ ਜਿੱਦਾਂ?
ਜਿੱਦਾਂ ਹੁਣ ਏਟੀਐਮ ਵਗੈਰਾ ਚੈੱਕ ਕਰਨਾ ਜੀ।
ਜੀ।
ਏਟੀਐਮ ਸਾਰੇ ਅਸੀਂ ਦੇਖਣੇ ਜੀ।
ਸਾਰੀ ਰਾਤ?
ਸਾਰੀ ਰਾਤ ਮੰਡੀ ਦੇਖਣੀ ਅਸੀਂ।
ਹੂੰ ਹੂੰ ਬੱਸ ਸਟੈਂਡ ਹੋ ਗਿਆ, ਰੇਲਵੇ ਸਟੇਸ਼ਨ, ਏਅਰਪੋਰਟ ਹੋ ਗਿਆ, ਬਿਲਕੁਲ ਨਾਜ਼ੁਕ ਜਿਹੜੀ ਹੈ, ਬਿਲਕੁਲ ਸਹੀ ਗੱਲ ਹੈ, ਬਿਲਕੁਲ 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 ਬਿਲਕੁਲ।
ਠੀਕ ਹੈ ਜੀ। ਬੱਸ ਸਟੈਂਡ ਹੋ ਗਿਆ, ਰੇਲਵੇ ਸਟੇਸ਼ਨ ਹੋ ਗਿਆ, ਏਅਰਪੋਰਟ ਹੋ ਗਿਆ ਜੀ, ਜਿਹੜੀ ਮੇਨ ਜਗ੍ਹਾ ਸਾਡੀ ਏਅਰਪੋਰਟ। ਠੀਕ ਹੈ ਜੀ, ਜਿਸ ਹਿਸਾਬ ਨਾਲ ਗ- ਇਸ ਵੇਲੇ ਮਾਹੌਲ ਹੈ। ਠੀਕ ਹੈ ਜੀ। ਬਾਕੀ ਡਰਨੇ ਦੀ ਕੋਈ ਲੋੜ ਨਹੀਂ ਹੈ ਕਿਸੇ ਨੂੰ, ਕਿਸੇ ਕੋਲੋਂ ਵੀ।
ਹਾਂ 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 ਹਾਂ
ਠੀਕ ਹੈ ਜੀ, ਪੁਲਿਸ ਪੂਰੀ ਸਤਰਕ ਆ।
ਹਾਂ ਹਾਂ ਬਿਲਕੁਲ।
ਠੀਕ ਹੈ ਜੀ।
ਇਹ ਇੱਕ ਭਾਜੀ, ਇਹ ਪਵਨ ਜੀ, ਜਿੱਦਾਂ ਬੜਾ ਸੈਂਸਿਟਿਵ ਨਾਜ਼ੁਕ ਆਇਆ ਕਿ ਜਦੋਂ ਆਪਾਂ ਰਾਤ ਨੂੰ ਬਾਰਾਂ ਇੱਕ ਵਜੇ ਜਾਈਏ, ਡਰੋਲੀ ਵੱਲ ਜਾਈਏ ਜਾਂ ਭੋਗਪੁਰ ਵੱਲ ਜਾਈਏ ਜਾਂ ਆਦਮਪੁਰ ਚੂਹੜ ਵਾਲੀ ਜਾਈਏ ਜਾਂ ਕਠਾਰ ਜਾਈਏ, ਤੇ ਬੜੀਆਂ ਜਿਹੜੇ ਸ਼ਰਾਰਤੀ ਅਨਸਰ ਆ, ਬੜੇ ਕੁਛ ਹੋ ਚੁੱਕਾ, ਬੜੀਆਂ ਘਟਨਾਵਾਂ ਹੋ ਚੁੱਕੀਆਂ, ਉਹਨਾਂ ਨੂੰ ਕਿੱਦਾਂ ਦੇਖਦੇ, ਕੀ ਤੁਹਾਡਾ ਪਲਾਨ ਹੁੰਦਾ ਰਾਤ ਦਾ?
ਹਾਂ ਜੀ ਜੀ ਜੀ, ਹੋ ਚੁੱਕੀ ਹੈ ਜੀ। ਹਾਂ, ਸਾਡਾ ਪਲਾਨ ਹੁੰਦਾ ਜੀ ਵੀ ਗਸ਼ਤ ਦਾ।
ਅੱਛਾ ਜੀ।
ਅਸੀਂ ਹੂਟਰ ਦੇ ਨਾਲ ਤੇ ਲਾਈਟ ਦੇ ਨਾਲ ਜਾਈਦਾ ਤੇ ਹਾਂ, ਬਿਲਕੁਲ ਰਾਉਂਡ ਲਾਈਦਾ ਜੀ।
ਹਾਂ ਹਾਂ ਜਾਣੀ ਲਾਉਂਦੇ ਫਿਰ ਤੁਸੀਂ ਗੇੜ ਰਹਾਏ, ਕਿੱਥੇ ਕਿੱਥੇ ਜਾਂਦੇ ਤੁਸੀਂ?
ਅਸੀਂ ਚੂੜੋ ਵਾਲੀ ਤੇ ਵੀ ਜਾਈਦਾ ਜੀ, ਠੀਕ ਹੈ ਜੀ।
ਹਾਂਜੀ
ਅਸੀਂ ਇੱਧਰ ਚੂਮੋ ਵਾਲੇ ਪਾਸੇ ਵੀ ਜਾਈਦਾ ਜੀ, ਕਠਾਰ ਵੀ ਜਾਈਦਾ ਜੀ, ਠੀਕ ਹੈ ਜੀ।
ਜੀ ਜੀ। ਅੱਛਾ ਜੀ, ਚੂੜ ਵਾਲੀ ਵਾਲੇ ਵੀ ਜਾਂਦੇ ਆ ਜੀ।
ਤੇ ਇੱਧਰ ਸਾਡਾ, ਹਾਂਜੀ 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 ਹਾਂਜੀ, ਸਾਡਾ ਸਾਡਾ ਜਿੱਥੇ ਤੱਕ ਏਰੀਆ ਜੀ, ਅਸੀਂ ਉੱਥੇ ਤੱਕ ਗਸ਼ਤ।
ਅੱਛਾ ਜੀ, ਉੱਥੇ ਤੱਕ ਜਾਂਦੇ ਤੁਸੀਂ, ਹੈ ਨਾ?
ਜੀ ਜੀ
ਤੇ ਜੇ ਕੋਈ ਪ੍ਰੋਬਲਮ ਆ ਜਾਵੇ ਤੇ ਤੁਹਾਡੇ ਨਾਲ,
ਹਾਂ, ਅਸੀਂ ਨਾਲ ਹੀ ਥਾਣੇ ਦੱਸੀਦਾ ਜੀ, ਆਪ ਮੌਕੇ ਤੇ ਹੋਈਦਾ।
ਜੇ ਕਿਸੇ ਨੇ ਤੁਹਾਡੇ ਨਾਲ ਕੋਈ ਪ੍ਰੋਬਲਮ ਆ ਜਾਵੇ ਆਦਮਪੁਰ ਇਲਾਕੇ 'ਚ, ਤੇ ਕਿੱਦਾਂ ਤੁਹਾਡੇ ਨਾਲ ਸੰਪਰਕ ਕਰਨ ਫਿਰ?
ਸਾਡਾ ਇੱਕ ਸੌ ਬਾਰਾਂ ਜੀ, ਇੱਕ ਸੌ ਬਾਰਾਂ ਤੇ ਕੰਪਲੇਂਟ ਕਰਦੇ ਆ ਜੀ, ਅਸੀਂ ਉਹ ਉਸ ਹਿਸਾਬ ਨਾਲ ਫਿਰ ਡੀਲ ਕਰੀਦਾ ਜੀ।
ਅੱਛਾ, ਇੱਕ ਸੌ ਬਾਰਾਂ। ਅੱਛਾ ਜੀ, ਡੀਲ ਕਰਦੇ। ਇਹ ਫਿਰ ਤੁਹਾਡੀ ਡਿਊਟੀ ਰਾਤ ਨੂੰ ਕਿੰਨੇ ਵਜੇ ਤੋਂ ਸ਼ੁਰੂ ਹੁੰਦੀ ਤੇ ਕਿੰਨੇ ਵਜੇ?
ਬਿਲਕੁਲ। ਅੱਠ ਵਜੇ ਤੋਂ ਜੀ, ਅੱਠ ਵਜੇ ਤੋਂ ਸੋਇਆ ਮਾਰਨਿੰਗ ਅੱਠ ਵਜੇ।
ਅੱਠ ਵਜੇ। ਨੀਂਦ ਤਾਂ ਨਹੀਂ ਆਉਂਦੀ, ਸੌਂਦੇ ਤਾਂ ਨਹੀਂ?
ਨਾ ਜੀ, ਸੌਣ ਦਾ ਕੋਈ ਕੰਮ ਹੀ ਨਹੀਂ।
ਓਕੇ, ਕਿੰਨੇ ਜਾਣੇ ਹੁੰਦੇ ਤੁਹਾਡੇ ਨਾਲ?
ਅਸੀਂ ਦੋ ਜਾਣੇ ਆ
ਇਹ ਦੋ ਘੱਟ ਨਹੀਂ ਹੈਗੇ?
ਇੱਦਾਂ ਜੀ ਵੀ ਮੈਨ ਪਾਵਰ ਹੁਣ ਹਰ ਮਹਿਕਮੇ ਦੇ ਵਿੱਚ ਘੱਟ ਆ।
ਮੈਨ ਪਾਵਰ ਘੱਟ ਆ, ਜਾਣੀ ਕਿ ਵੱਡੀ ਗੱਲ ਆ ਇਹ ਕਿ ਚਲੋ ਫਿਰ ਵੀ ਹਾਂ ਸੇਫ ਰੱਖ ਰਹੇ ਇਲਾਕੇ ਨੂੰ।
ਹਾਂ, ਫਿਰ ਵੀ ਠੀਕ ਆ, ਕੋਈ ਗੱਲ ਨਹੀਂ, ਪਬਲਿਕ ਨੂੰ ਕੋਈ ਕਿਸੇ ਕੋ ਡਰਨੇ ਦੀ ਲੋੜ ਨਹੀਂ ਹੈ, ਪੁਲਿਸ ਪੂਰੀ ਸੰਤਰਕ ਆ।
ਹਾਂ ਜੀ ਜੀ, ਉਸ ਪੂਰੇ ਏਰੀਏ ਜਾਂਦੇ ਆ ਤੁਸੀਂ, ਪੈਟਰੋਲ ਪੰਪਾਂ ਤੇ ਵੀ ਜਾਂਦੇ, ਕਿਉਂਕਿ ਪਿੱਛੇ ਜੇ ਬੜੀਆਂ ਜਿਹੜੀਆਂ ਇੱਧਰ ਘਟਨਾਵਾਂ ਹੋਈਆਂ ਆਦਮਪੁਰ ਇਲਾਕੇ 'ਚ, ਹਨਾ ਜੀ?
ਬਿਲਕੁਲ ਜੀ ਬਿਲਕੁਲ, ਕੋਈ ਗੱਲ ਹੀ ਨਹੀਂ, ਬਿਲਕੁਲ ਜੀ। ਹਾਂ ਜੀ ਜੀ ਜੀ,
ਤੇ ਕੀ ਕਹਿਣਾ ਚਾਹੁੰਦੇ ਆ ਆਦਮਪੁਰ ਦੇ ਲੋਕਾਂ ਨੂੰ, ਆਦਮਪੁਰ ਦੇ ਇਲਾਕੇ ਦੇ ਪਿੰਡਾਂ ਦੇ ਲੋਕਾਂ ਨੂੰ?
ਕੋਈ ਲੋਕਾਂ ਨੂੰ ਡਰਨੇ ਦੀ ਕਿਸੇ ਕੋ ਕੋਈ ਲੋੜ ਨਹੀਂ ਹੈ, ਠੀਕ ਹੈ ਜੀ।
ਜੀ ਜੀ ਜੀ।
ਬਿਲਕੁਲ ਮਾਹੌਲ ਸ਼ਾਂਤ ਆ।
ਜੇ ਕਿਸੇ ਨੂੰ ਪਿੰਡਾਂ 'ਚ ਜਾਂ ਆਦਮਪੁਰ ਇਲਾਕੇ 'ਚ ਪ੍ਰੋਬਲਮ ਹੁੰਦੀ ਤਾਂ ਇੱਕ ਸੌ ਬਾਰਾਂ ਨਾਲ ਉਹ ਸੰਪਰਕ ਕਰ ਸਕਦੇ ਆ।
ਕੰਪਲੀਟ, ਹਾਂ ਜੀ, ਉਹ ਕੰਪਲੇਂਟ ਕਰਦੇ, ਅਸੀਂ ਉਸ ਟਾਈਮ।
ਤੁਸੀਂ ਤੁਸੀਂ ਸਾਰੀ ਰਾਤ ਰੈਡੀ ਹੁੰਦੇ ਆ, ਸੈਲਫੀ ਮਾਰਨੀ ਆ ਤੇ ਚਲੇ ਜਾਣਾ।
ਬਿਲਕੁਲ ਜੀ ਬਿਲਕੁਲ, ਇੱਥੇ ਪੁਲਿਸ ਤੇ ਰੈਡੀ ਹੈ, ਸੈਲਫ ਮਾਰਨੀ ਤਾਂ ਚਲੇ ਜਾਣਾ, ਜਿੰਨਾ ਟਾਈਮ ਲੱਗਣਾ ਉਹੀ ਲੱਗਣਾ।
ਬੜੀ ਅੱਛੀ ਗੱਲ ਆ, ਲੋਕਾਂ ਨੂੰ ਸੁੱਖ ਦਾ ਸਾਹ ਆਉਂਦਾ ਜਦੋਂ ਰਾਤ ਨੂੰ ਕੋਈ ਮੁਸ਼ਕਲ ਆਉਂਦੀ ਹੈ।
ਬਿਲਕੁਲ ਜੀ ਬਿਲਕੁਲ, ਮੌਕੇ ਤੇ ਜਦੋਂ ਚੱਲ ਜਾਂਦੀ ਨਾ ਪੁਲਿਸ ਉਸ ਵੇਲੇ ਫਿਰ ਜੀ ਸਾਡੀ ਇਹੀ ਕੋਸ਼ਿਸ਼ ਵੱਧ ਤੋਂ ਵੱਧ ਹੁੰਦੀ ਜਿੰਨੀ ਛੇਤੀ ਪਹੁੰਚ ਸਕੀਏ ਤਾਂ ਉਹਨਾਂ ਨੂੰ ਪੁਲਿਸ ਹੈਲਪ ਹੋ ਜਾਏ।
ਹਾਂ, ਮੌਕੇ ਤੇ ਜਾਂਦੇ ਆ, ਤੇ ਤੁਹਾਡੀ ਇਹ ਕੋਸ਼ਿਸ਼ ਹੁੰਦੀ ਕਿ ਤੁਸੀਂ ਮੌਕੇ ਤੇ ਪਹੁੰਚ ਜਾਓ। ਜੀ ਜੀ ਜੀ। ਹੁਣ ਇੱਥੇ ਕਿੰਨਾ ਕੁ ਚਿਰ ਤੁਸੀਂ, ਇਸ ਤੋਂ ਬਾਅਦ ਹੁਣ ਤੁਸੀਂ ਕਿੱਥੇ ਜਾਓਗੇ? ਹੁਣ ਏਟੀਐਮ ਚੈੱਕ, ਉਸ ਤੋਂ ਬਾਅਦ ਫਿਰ?
ਅਸੀਂ ਜਾਵਾਂਗੇ ਜੀ ਹੁਣ ਏਟੀਐਮ ਚੈੱਕ ਕਰਾਂਗੇ ਸਾਰੇ। ਏਟੀਐਮ ਤੋਂ ਬਾਅਦ ਮੰਡੀ, ਮੰਡੀ ਤੋਂ ਬਾਅਦ ਇਹਦਾ ਡਰੋਲੀ, ਠੀਕ ਹੈ ਜੀ, ਫਿਰ ਏਅਰਪੋਰਟ ਜੀ, ਏਅਰਪੋਰਟ ਵੀ ਜਾਵਾਂਗੇ ਜੀ, ਫਿਰ ਕਠਾਰ ਵੀ ਜਾਵਾਂਗੇ ਜੀ।
ਹਾਂ ਹਾਂ, ਫਿਰ ਫਿਰ ਹਾਂ, ਏਅਰਪੋਰਟ, ਹਾਂ, ਫਿਰ ਹਾਂ, ਫਿਰ ਭੋਗਪੁਰ ਰੋਡ ਤੇ ਵੀ ਜਾਓਗੇ, ਜਿੱਥੇ ਸੁੰਨਸਾਨ ਜਗ੍ਹਾ।
ਹਾਂਜੀ, ਆਪੋ ਉੱਪਰ ਰੋਡ ਜੀ। ਜੀ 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 ਜਿਹਦੇ ਸੁਣਵਾ
ਇਹ ਤੜਕੇ ਤੱਕ ਕਈ ਵਾਰੀ ਪਵਨ ਕੁਮਾਰ ਜੀ ਇਦਾਂ ਹੁੰਦਾ ਕਿ ਸਾਡੇ ਨਾ ਆਦਮਪੁਰ ਇਲਾਕੇ 'ਚ ਤੜਕੇ ਬੜੀਆਂ ਘਟਨਾਵਾਂ ਹੋਣ ਲੱਗ ਪਈਆਂ, ਚਾਰ ਪੰਜ ਵਜੇ ਜਿਹੜੀਆਂ ਨਾ ਪਤਾ ਨਹੀਂ ਸ਼ਰਾਰਤੀ ਅਨਸਰ, ਬੜਾ ਕੁਝ ਹੁੰਦਾ ਜੀ ਤੜਕੇ। ਉਹਦਾ ਵੀ ਕੋਈ ਤੜਕੇ ਨੂੰ ਵੀ ਤੇਜ਼ ਗਸ਼ਤ ਹੁੰਦੀ ਤੁਹਾਡੀ ਵੀ, ਵੀ ਤੜਕਾ ਹੋ ਗਿਆ ਹੁਣ ਖਰੇ ਕੁਛ ਹੋਣਾ ਨਹੀਂ,
ਨਹੀਂ, ਜੇ ਤਾਂ ਕੋਈ ਹੋਵੇ ਤਾਂ ਫਿਰ ਤਾਂ ਚਲੇ ਜਾਈਦਾ ਅਸੀਂ।
ਚਲੇ ਜਾਈਦਾ। ਉਹ ਤਾਂ ਗੇੜੀ ਤੇ ਰਹਿੰਦੇ ਆ ਤੜਕੇ ਨੂੰ ਵੀ।
ਹਾਂਜੀ ਹਾਂਜੀ, ਹਾਂ ਹਾਂ, ਅਸੀਂ ਗੇੜੀ ਤੇ ਇੱਥੇ ਹਾਜ਼ਰ ਹਾਂ ਜੀ, ਬਿਲਕੁਲ ਜੀ ਹਾਜ਼ਰ ਹਾਂ ਜੀ।
ਹਾਂ, ਹਾਜ਼ਰ ਅੱਠ ਵਜੇ ਤੱਕ। ਅੱਛਾ ਜੀ, ਚਲੋ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਜਿਹੜੇ ਤੁਸੀਂ ਰਾਤ ਨੂੰ ਡਿਊਟੀ ਤੇ ਡਟੇ ਆ ਤੇ ਆਦਮਪੁਰ ਦੀ ਹਿਫਾਜ਼ਤ ਜਿਹੜੀ ਆ ਉਹ ਤੁਸੀਂ ਕਰ ਰਹੇ ਆ।
ਧੰਨਵਾਦ ਜੀ ਤੁਹਾਡਾ ਵੀ, ਜੀ ਜੀ, ਧੰਨਵਾਦ।
ਧੰਨਵਾਦ ਜੀ। ਤੇ ਇਸ ਵਕਤ ਪਵਨ ਕੁਮਾਰ ਜੀ ਜੋ ਕਿ ਇਸ ਵਕਤ ਇੱਕ ਸੌ ਬਾਰਾਂ ਨੰਬਰ ਤੇ ਆ, ਤੇ ਅਸੀਂ ਵੀ ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਇਸ ਵਕਤ ਰਾਤ ਨੂੰ ਗਰਾਊਂਡ ਜ਼ੀਰੋ ਰਿਪੋਰਟ ਤੇ ਦਿਖਾ ਰਹੇ ਆ ਕਿ ਕਿਸ ਤਰ੍ਹਾਂ ਜਿਹੜੀ ਆਦਮਪੁਰ ਜਿਹੜਾ ਆ ਉਹ ਸੇਫ ਵੀ, ਵੀ ਹੈਗਾ, ਘਬਰਾਉਣ ਦੀ ਵੀ ਗੱਲ ਨਹੀਂ। ਬਾਕੀ ਆਪਾਂ ਆਦਮਪੁਰ ਦੀ ਵੀ ਗੇੜੀ ਲਾਉਂਦੇ ਆ ਇੱਕ, ਤੇ ਆਦਮਪੁਰ ਵੀ ਦੇਖਦੇ ਆ ਹੋਰ ਕਿਤੇ ਨਾਕਾ ਨੂਕਾ ਲੱਗਾ ਆ ਜਾਂ ਨਹੀਂ ਲੱਗਾ ਜੀ। ਤੇ ਤੁਹਾਨੂੰ ਤਸਵੀਰਾਂ ਜਿਹੜੀਆਂ ਆ ਉਹ ਦਿਖਾਵਾਂਗੇ ਆਪਾਂ ਕਿ ਕਿੱਥੇ। ਹਾਂਜੀ, ਤੇ ਇੱਕ ਸੌ ਬਾਰਾਂ ਦੀ ਗੱਡੀ ਵੀ ਮੈਨੂੰ ਲੱਗਦਾ ਤਿਆਰੀ 'ਚ ਆ ਤੇ ਉਹ ਚੱਲੇ ਆ, ਤੇ ਆਪਾਂ ਗੱਲਬਾਤ ਕਰਦੇ ਆ, ਦੇਖਦੇ ਆ ਉਹਨਾਂ ਦੇ ਨਾਲ ਵੀ। ਤੇ ਆਜੋ ਆਪਾਂ ਹੁਣ ਚੱਲੀਏ। ਬਾਰਾਂ ਵਜੇ ਆ ਰਾਤ ਦੇ। ਪਰ ਇੱਥੇ ਇੱਕ ਗੱਲ ਬੜੀ ਵੱਡੀ ਜਿਹੜੀ ਇੱਕ ਮੈਨੂੰ ਸ਼ਾਇਦ ਸਾਰਿਆਂ ਨੂੰ ਚੰਗੀ ਨਹੀਂ ਲੱਗੀ, ਕਿ ਜਿਹੜੀ ਪੁਲਿਸ ਦੀ ਨਫਰੀ ਜਿਹੜੀ ਕਹਿ ਲਓ ਬੜੀ ਘੱਟ ਆ, ਤੇ ਇਸ ਵਕਤ ਬੜੀ ਘੱਟ ਆ, ਕਿਉਂਕਿ ਆਦਮਪੁਰ ਬੜਾ ਸੈਂਸਿਟਿਵ ਆ। ਅਸੀਂ ਤਾਂ ਜਲੰਧਰ ਦੇ ਐਸਐਸਪੀ ਸਾਹਿਬ ਨੂੰ ਵੀ ਕਹਿੰਦੇ ਆ ਕਿ ਤੁਸੀਂ ਆਦਮਪੁਰ ਦੇ ਵਿੱਚ ਜਿੰਨੇ ਵੀ ਮੁਲਾਜ਼ਮ ਹੋ, ਗਿਣਤੀ ਵਧਾਓ ਤੁਸੀਂ, ਕਿਉਂਕਿ ਬੜਾ ਸੈਂਸਿਟਿਵ ਏਰੀਆ ਆਦਮਪੁਰ, ਹਵਾਈ ਅੱਡਾ ਆ, ਰੇਲਵੇ ਸਟੇਸ਼ਨ ਆ। ਤੇ ਗੱਡੀ ਦੇ ਇੱਕ ਸੌ ਬਾਰਾਂ ਦੀ ਅਸੀਂ ਲੰਘ ਰਹੇ ਸੀ ਤੇ ਮੈਂ ਸਮਝਿਆ ਸਾਡਾ ਫਰਜ਼ ਵੀ ਬਣਦਾ ਕਿ ਆਦਮਪੁਰ ਦੀ ਸੇਫਟੀ 'ਚ ਜੇ ਪੁਲਿਸ ਜਾਗਦੀ ਹੈ ਤੇ ਪੱਤਰਕਾਰ ਵੀ ਤਾਂ ਡਿਊਟੀ ਬਣਦੀ ਆ ਕਿ ਤੁਹਾਡੇ ਸਾਹਮਣੇ ਉਹ ਚੀਜ਼ਾਂ ਲੈ ਕੇ ਆਈਏ ਕਿ ਜਿੱਥੇ ਕਮੀਆਂ ਆ। ਹੁਣ ਅਸੀਂ ਇਹਨਾਂ ਨੂੰ ਫੋਲੋ ਵੀ ਕਰ ਰਹੇ ਹਾਂ। ਗੱਡੀ ਹੁਣ ਇੱਥੇ ਖੜੇ ਸੀ, ਫਿਰ ਹੁਣ ਜਾ ਰਹੇ ਆ, ਆਦਮਪੁਰ ਪੂਰਾ ਰਾਉਂਡ ਲਾ ਰਹੇ ਆ। ਬਟ ਸਵਾਲ ਉੱਥੇ ਪੈਦਾ ਹੋ ਗਿਆ ਕਿ ਜਿੰਨੇ ਸੀਨੀਅਰ ਪੁਲਿਸ ਆਫੀਸਰ ਆ, ਉਹਨਾਂ ਨੂੰ ਚਾਹੀਦਾ ਹੈ ਕਿ ਜਿਹੜੀ ਵਧਾਉਣ ਇਹ ਪੁਲਿਸ ਵਾਲੇ। ਹੁਣ ਸ਼ਾਇਦ ਇਹ ਏਟੀਐਮ ਕਰਨਗੇ ਤੇ ਆਪਾਂ ਅੱਗੇ ਚੱਲਦੇ ਆ। ਇੱਥੇ ਵੀ ਇੱਕ ਏਟੀਐਮ ਆ ਤੇ ਆਪਾਂ ਉੱਥੇ ਚਲਾਂਗੇ। ਬਾਕੀ ਗੱਲ ਉਹੀ ਆ ਗਈ ਉੱਥੇ ਕਿ ਫਿਰ ਤੋਂ TOPNEWS ਵੱਲੋਂ ਤੇ ਆਦਮਪੁਰ ਦੇ ਲੋਕ, ਇਲਾਕੇ ਦੇ ਲੋਕਾਂ ਦਾ ਵੀ ਸ਼ਾਇਦ ਇਹ ਜ਼ਰੂਰ ਕਹਿਣਗੇ ਕਿ ਜੇ ਪੁਲਿਸ ਘੱਟ ਆ, ਕੱਲ੍ਹ ਨੂੰ ਕੋਈ ਦੁਰਘਟਨਾ ਹੁੰਦੀ ਆ ਤੇ ਉਹਦਾ ਜ਼ਿੰਮੇਵਾਰ ਕੌਣ ਆ? ਬਾਕੀ ਇੱਕ ਸੌ ਬਾਰਾਂ ਜ਼ਰੂਰ ਆ, ਪਰ ਮੈਨੂੰ ਕਿਤੇ ਹਾਲੇ ਆਪਾਂ ਆ ਰਹੇ ਆ, ਹਾਲੇ ਕਿਤੇ ਪੁਲਿਸ ਦੇ ਜਿਹੜਾ ਅੱਜ ਦਾ ਇੱਕ ਸੌ ਬਾਰਾਂ ਤਾਂ ਜੇ ਕੁਝ ਗੱਲ ਹੁੰਦੀ ਹੈ ਇੱਕ ਸੌ ਬਾਰਾਂ ਤੇ ਫੋਨ ਕਰੋ, ਇਹ ਵਿਚਾਰੇ ਪਹੁੰਚਦੇ ਆ। ਪਰ ਸਵਾਲ ਉੱਥੇ ਫਿਰ ਆ ਗਿਆ ਕਿ ਪੁਲਿਸ ਤਾਂ ਫਿਰ ਹੈ ਹੀ ਨਾ, ਹਨਾ? ਪੁਲਿਸ ਦੀਆਂ ਡਿਊਟੀਆਂ ਵੀ ਸ਼ਾਇਦ ਇੰਨੀਆਂ ਲੱਗ ਜਾਂਦੀਆਂ, ਪਰ ਸਾਨੂੰ ਆਦਮਪੁਰ ਵਾਲਿਆਂ ਨੂੰ ਤਾਂ ਸੇਫਟੀ ਚਾਹੀਦੀ ਆ। ਆਦਮਪੁਰ 'ਚ ਕੋਈ ਇਦਾਂ ਦੀ ਗੱਲ ਨਾ ਹੋਵੇ। ਆਦਮਪੁਰ 'ਚ ਬੜੀ ਸ਼ਾਂਤੀ ਆ। ਜੇ ਸ਼ਾਂਤੀ ਆ ਤੇ ਆਦਮਪੁਰ ਬੜਾ ਸੈਂਸਿਟਿਵ ਏਰੀਆ ਵੀ ਹੈਗਾ ਆ, ਹਵਾਈ ਅੱਡੇ ਕਰਕੇ ਵੀ ਹੈਗਾ ਆ, ਉੱਤੋਂ ਹਾਲਾਤ ਵੀ ਸਹੀ ਨਹੀਂ ਹੈਗੇ। ਤੇ ਰਾਤ ਦਾ ਇਸ ਵੇਲੇ ਸਾਢੇ ਬਾਰਾਂ ਵੱਜ ਗਏ ਆ, ਤੇ ਫਿਰ ਸੇਫਟੀ ਕਰਨੀ ਤਾਂ ਪੁਲਿਸ ਦੀ ਬਣਦੀ ਆ, ਹਨਾ? ਤੇ ਸੋ ਆਦਮਪੁਰ ਦੇ ਸ਼ਹਿਰ ਦੇ ਤੇ ਪਿੰਡਾਂ ਦੇ ਲੋਕਾਂ ਦੀ ਵੀ ਮੰਗ ਆ ਕਿ ਤੁਸੀਂ ਪੁਲਿਸ ਜਿਹੜੀ ਆ ਉਹਨਾਂ ਨੂੰ ਵਧਾਓ, ਤਾਂ ਕਿ ਜਿਹੜੇ ਸੁੱਖ ਦੀ ਨੀਂਦ ਸੌਂ ਸਕਣ ਆਦਮਪੁਰ ਦੇ ਲੋਕ, ਆਦਮਪੁਰ ਇਲਾਕੇ ਦੇ ਲੋਕ ਸੌਂ ਸਕਣ। ਹੁਣ ਇੱਧਰ ਮੈਨੂੰ ਉੱਥੋਂ ਇੱਕ ਸੌ ਬਾਰਾਂ ਤੇ ਜ਼ਰੂਰ ਦਿਸ ਪਈ, ਪਰ ਮੈਨੂੰ ਕਿਤੇ ਨਾਕਾ ਨਹੀਂ ਦਿਸਿਆ। ਇੱਧਰ ਆ ਬੱਸ ਸਟੈਂਡ ਆ, ਅੱਗੇ ਲਾਵਲਪੁਰ ਚੌਂਕ ਆ, ਆਪਾਂ ਰੇਲਵੇ ਸਟੇਸ਼ਨ ਤੇ ਵੀ ਜਾਈਏ। ਸੋ ਕਿਤੇ ਨਾ ਕਿਤੇ ਅਸੀਂ ਨਹੀਂ ਕਹਿੰਦੇ ਆਦਮਪੁਰ ਦੇ ਐਸਐਚਓ ਜਾਂ ਆਦਮਪੁਰ ਦੇ ਡੀਐਸਪੀ ਸਾਹਿਬ, ਉਹਨਾਂ ਨਾਲ ਸਾਡੀ ਕਈ ਵਾਰੀ ਗੱਲ ਹੁੰਦੀ ਰਹਿੰਦੀ ਆ ਕਿ ਪਰ ਉਹ ਕਹਿੰਦੇ ਸਾਡੇ ਕੋਲ ਪੁਲਿਸ ਵਾਲੇ ਘੱਟ ਆ। ਇਹਦੇ ਇਹਦੇ ਵਿੱਚ ਦੇਖੋ, ਇਹਦੇ ਵਿੱਚ ਤਾਂ ਕੋਈ ਜ਼ਿੰਮੇਵਾਰ ਤਾਂ ਲੋਕ ਥੋੜ੍ਹਾ ਜ਼ਿੰਮੇਵਾਰ ਆ, ਇਹ ਤਾਂ ਦੇਖਣਾ ਆ ਆਪਾਂ। ਤੇ ਥਾਣੇ 'ਚ ਵੀ ਹੁਣ ਇਸ ਵਕਤ ਥੋੜਾ ਜਿਹਾ ਗੇਟ ਖੁੱਲ੍ਹਾ ਹੈ ਤੇ ਗੱਡੀ ਤਾਂ ਐਸਐਚਓ ਸਾਹਿਬ ਦੀ ਖੜੀ ਆ ਤੇ ਵਧੀਆ। ਇਸ ਵਕਤ ਆਪਾਂ ਲਾਈਵ ਜਿਹੜਾ ਇੱਕ ਵੱਡੀ ਗੱਲ ਆ ਕਿ ਆਦਮਪੁਰ ਦੇ ਵਿੱਚ ਜਿਹੜੇ ਡਟੇ ਆ ਸਾਰੇ, ਉਹ ਮੈਂ ਦੇਖਿਆ ਕਿ ਗਨਮੈਨ ਵੀ ਇਸ ਵੇਲੇ ਬਾਰਾਂ ਵਜੇ ਆ ਤੇ ਉਹ ਖੜੇ ਆ ਇਸ ਵਕਤ ਤੇ ਵਧੀਆ ਆਪਣੀ ਡਿਊਟੀ ਤੇ ਖੜੇ ਹੋਣਾ ਵੀ ਚਾਹੀਦਾ ਹੈ ਕਿ ਆਦਮਪੁਰ ਦੀ ਜਿਹੜੀ ਸੁਰੱਖਿਆ ਹੈ ਉਹ ਇਹਨਾਂ ਦੇ ਹੱਥ ਵਿੱਚ ਆ। ਸੋ ਇੱਕ ਸੌ ਬਾਰਾਂ ਵਾਲੀ ਡਿਊਟੀ ਕਰ ਰਹੇ, ਵਧੀਆ ਆ। ਤੇ ਐਸਐਚਓ ਸਾਹਿਬ ਨੂੰ ਜਾਂ ਡੀਐਸਪੀ ਸਾਹਿਬ ਜਾਂ ਐਸਐਸਪੀ ਸਾਹਿਬ ਜਲੰਧਰ, ਉਹਨਾਂ ਨੂੰ ਵੀ ਬੇਨਤੀ ਹੈ ਕਿ ਆਪਾਂ ਪੁਲਿਸ ਦੇ ਜੇ ਘਾਟ ਆ, ਕਮੀ ਹੈ, ਤੇ ਇਹਨੂੰ ਵਧਾ ਕੇ ਆਦਮਪੁਰ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ, ਕਿਉਂਕਿ ਹਾਲਾਤ ਪਹਿਲਗਾਮ 'ਚ ਵੀ ਨਹੀਂ ਕਿਸੇ ਨੇ ਸੋਚਿਆ ਸੀ ਜਦੋਂ ਘੁੰਮਣ ਗਏ ਸੀ, ਤੇ ਪੰਜਾਬ ਦਾ ਆਦਮਪੁਰ ਤਾਂ ਬਹੁਤ ਨਾਜ਼ੁਕ ਏਰੀਆ ਆ। ਸੋ ਸਾਡਾ ਬਾਰਾਂ ਇੱਕ ਵਜੇ ਇਸ ਵਕਤ ਦਿਖਾਉਣ ਦਾ ਮਕਸਦ ਵੀ ਇਹੀ ਆ ਕਿ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਦਸੀਏ, ਉਹਨਾਂ ਨੂੰ ਇੱਕ ਸੁਨੇਹਾ ਦਈਏ ਕਿ ਤੁਸੀਂ ਆਦਮਪੁਰ ਥਾਣੇ ਦੇ ਵਿੱਚ ਜ਼ਰੂਰ ਜੇ ਘਾਟ ਆ, ਕਮੀ, ਉਹਨੂੰ ਪੂਰਾ ਕਰੋ ਤਾਂ ਕਿ ਆਦਮਪੁਰ ਦੀ ਜਿਹੜੀ ਸੁਰੱਖਿਆ ਆ ਉਹ ਵਧੀਆ ਰਵੇ। ਸੋ ਆ ਅਲਾਵਲਪੁਰ ਰੋਡ ਵੀ ਆ, ਇੱਥੇ ਵੀ ਕੋਈ ਹੈ ਨਹੀਂਗਾ, ਤੁਸੀਂ ਦੇਖ ਸਕਦੇ ਹੋ। ਸੋ ਕੁੱਲ ਮਿਲਾ ਕੇ ਸਾਰਾ ਇਹ ਕਰੀ ਕਹਿ ਸਕਦੇ ਆ ਕਿ ਕੁਛ ਨਾ ਕੁਛ ਹੋਣਾ ਚਾਹੀਦਾ ਆ। ਆਦਮਪੁਰ ਦੀ ਸੁਰੱਖਿਆ ਜਿਹੜੀ ਆ ਉਹ ਤਾਂ ਹੀ ਯਕੀਨੀ ਹੋਊਗੀ ਜਦੋਂ ਰਾਤ ਨੂੰ ਅਲਾਵਲਪੁਰ ਰੋਡ ਹੋਵੇ ਜਾਂ ਨਹਿਰ ਤੇ ਹੋਵੇ, ਉੱਥੇ ਪੁਲਿਸ ਦਾ ਨਾਕਾ ਹੋਵੇ। ਜਦੋਂ ਅਸੀਂ ਸਵਾਲ ਕਰੀਦਾ ਫਿਰ ਅੱਗੇ ਉਹ ਕਹਿੰਦੇ ਜੀ ਸਾਡੇ ਕੋਲ ਕਮੀ ਆ। ਤਾਂ ਕਮੀ ਦੀ ਤਾਂ ਭਾਈ ਤੁਸੀਂ ਜੇ ਤੁਸੀਂ ਵਰਦੀ ਪਾਈ ਆ, ਅਸੀਂ ਤਾਂ ਵਰਦੀ ਦਾ ਸਤਿਕਾਰ ਕਰਦੇ, ਅਸੀਂ ਤਾਂ ਵਰਦੀ ਦੇ ਸਹਾਰੇ ਹੀ ਸੌਂਦੇ ਆ ਤੇ ਤੁਹਾਡੀ ਵਰਦੀ ਹੀ ਇਸ ਵਕਤ ਡਟੀ ਆ, ਉਹ ਬੇਸ਼ੱਕ ਬਾਰਡਰ ਤੇ ਹੋਵੇ ਜਾਂ ਪੰਜਾਬ ਤੇ ਹੋਵੇ। ਤੇ ਸੋ ਇਹੀ ਕਹਿ ਸਕਦੇ ਆ ਕਿ ਪਲੀਜ਼ ਖਿਆਲ ਆਦਮਪੁਰ ਦਾ ਰੱਖ ਕੇ ਜਿਹੜੀ ਆਪਣੀ ਕਮੀ ਆ ਸਟਾਫ ਦੀ ਉਹਨੂੰ ਪੂਰਾ ਕਰਕੇ ਯਕੀਨੀ ਜਿਹੜਾ ਆ ਆਦਮਪੁਰ ਦੀ ਸੁਰੱਖਿਆ ਬਣਾਈ ਜਾਵੇ। ਧੰਨਵਾਦ ਜੀ। ਰਾਤ ਨੂੰ ਇਸ ਵਕਤ ਬੇਸ਼ੱਕ ਸਾਢੇ ਬਾਰਾਂ ਹੋਏ ਆ, ਪਰ ਅਸੀਂ ਆਦਮਪੁਰ ਦੀ ਸੇਵਾ 'ਚ TOPNEWS ਸਦਾ ਹਾਜ਼ਰ ਸੀ, ਹਾਜ਼ਰ ਹੈ ਤੇ ਹਾਜ਼ਰ ਰਹੂਗਾ ਤੇ ਲੋਕ ਹਿੱਤਾਂ ਦੀ ਤੇ ਲੋਕ ਮੁੱਦਿਆਂ ਦੀ ਗੱਲ ਅਸੀਂ ਸਦਾ ਹੀ ਕਰਦੇ ਰਵਾਂਗੇ। ਧੰਨਵਾਦ ਤੁਹਾਡਾ, ਜਿਹੜੇ ਸਾਡੇ ਨਾਲ ਬਹੁਤ ਜੁੜੇ ਆ ਉਹਨਾਂ ਦਾ ਵੀ ਬਹੁਤ ਬਹੁਤ ਦਿਲੋਂ ਸਤਿਕਾਰ। ਧੰਨਵਾਦ ਜੀ।